Ekta Lehar ਦੀ ਟੀਮ ਇਸ ਵਕਤ ਮਹਿਤਾ ਕੋਲਡ ਸਟੋਰ ਦੇ ਵਿੱਚ ਮੌਜੂਦ ਆ, ਜਿੱਥੇ ਮਹਿਤਾ ਪਰਿਵਾਰ ਵੱਲੋਂ ਔਰ ਨਈਅਰ ਪਰਿਵਾਰ ਵੱਲੋਂ ਅੱਜ ਅੱਖਾਂ ਦਾ ਕੈਂਪ ਲਗਾਇਆ ਜਾ ਰਿਹਾ ਵਾ। ਇੱਕ ਬਹੁਤ ਵਧੀਆ ਉਪਰਾਲਾ ਕਵਾਂਗੇ, ਕਿਉਂਕਿ ਅੱਖਾਂ ਦਾ ਅੱਖਾਂ ਦੀ ਜਿਹੜੀ ਰੋਸ਼ਨੀ ਆ ਹਰ ਬੰਦੇ ਲਈ ਜ਼ਰੂਰੀ ਆ। ਅੱਖਾਂ ਬਗੈਰ ਬੰਦਾ ਕਿਸੇ ਕੰਮ ਦਾ ਨਹੀਂ ਰਹਿੰਦਾ। ਇੱਥੇ ਅੱਖਾਂ ਦੀ ਫ੍ਰੀ ਵੀ ਦਵਾਈ ਵੀ ਦਿੱਤੀ ਜਾਂਦੀ ਰਹੀ ਆ ਔਰ ਨਾਲ ਨਾਲ ਅੱਖਾਂ ਦੇ ਜਿਹੜੇ ਆ ਇਹ ਫ੍ਰੀ ਆਪਰੇਸ਼ਨ ਵੀ ਕੀਤੇ ਜਾਣਗੇ। ਬਹੁਤ ਸਾਰੀ ਪਬਲਿਕ ਇੱਥੇ ਦੂਰੋਂ ਦੂਰੋਂ ਆਈ ਆ, ਕੁਝ ਗੱਲਬਾਤ ਵੀ ਕਰ ਲੈਂਦੇ ਆ। ਸਰ, ਸਭ ਤੋਂ ਪਹਿਲੇ ਸਵਾਗਤ ਹੈ ਤੁਹਾਡਾ ਏਕਤਾ ਲਹਿਰ ਦੇ ਵਿੱਚ।
Thank you.
ਅੱਜ ਇੱਕ ਮਹਿਤਾ ਪਰਿਵਾਰ ਵੱਲੋਂ ਔਰ ਨਈਅਰ ਪਰਿਵਾਰ ਵੱਲੋਂ ਉਪਰਾਲਾ ਕੀਤਾ ਗਿਆ, ਕੀ ਕੀ ਇਹਦੇ ਵਿੱਚ ਕਰ ਰਹੇ?
ਇਹ ਅਸੀਂ ਆਪਣੇ ਬਜ਼ੁਰਗਾਂ ਦੀ ਯਾਦ ਵਿੱਚ ਅਸੀਂ ਇਹ ਕਰਵਾਇਆ ਹੈਗਾ ਸਾਰਾ।
ਜੀ।
ਚਲੋ, ਜੋ ਕੁਝ ਅਸੀਂ ਕਰ ਸਕਦੇ ਹਾਂ ਸਮਾਜ ਦੀ ਭਲਾਈ ਵਾਸਤੇ, ਉਹਦੇ ਵਾਸਤੇ ਕਰ ਰਹੇ ਹਾਂ।
ਜੀ, ਕਿੰਨੀ
ਤੇ ਅੱਗੋਂ ਵੀ ਕਰਦੇ ਰਹਾਂਗੇ। ਬੰਦੇ ਦੋ ਢਾਈ ਸੌ ਬੰਦਾ ਆਇਆ ਦਾ ਇੱਥੇ।
ਜੀ।
ਸਾਰਿਆਂ ਨੂੰ ਦਵਾਈ ਮੁਫਤ ਦਿੱਤੀ ਜਾਏਗੀ, ਆਪਰੇਸ਼ਨ ਹੋਣਗੇ ਜਿਨ੍ਹਾਂ ਦੇ ਹੋ ਸਕਦੇ ਆ ਫ੍ਰੀ ਦੇ ਵਿੱਚ ਸਾਰੇ, ਐਨਕਾਂ ਵਗੈਰਾ ਜੋ ਵੀ ਹੋਣਗੀਆਂ ਸਭ ਫ੍ਰੀ ਹੋਏਗਾ।
ਜੀ ਯਾਨੀ ਆਪਰੇਸ਼ਨ ਫ੍ਰੀ ਆ, ਐਨਕਾਂ ਫ੍ਰੀ ਆ, ਮੈਡੀਸਨ ਸਾਰਾ ਕੁਝ ਫ੍ਰੀ ਆ ਦੋਨਾਂ ਪਰਿਵਾਰਾਂ ਵੱਲੋਂ।
ਸਭ ਫ੍ਰੀ ਹੈ। ਸਾਰੇ।
ਕਿੱਦਾਂ ਦਾ ਰਿਸਪੌਂਸ ਮਿਲ ਰਿਹਾ ਇਹਦਾ?
ਨਹੀਂ, ਬਹੁਤ ਅੱਛਾ ਆਇਆ। ਬੰਦੇ ਜਿੰਨੇ ਕੁ ਅਸੀਂ ਸੋਚ ਰਹੇ ਸੀ ਉਸ ਤੋਂ ਜ਼ਿਆਦਾ ਹੀ ਆਏ ਆ।
ਉਸ ਤੋਂ ਜ਼ਿਆਦਾ ਹੈ। ਇਹ ਮੇਰੇ ਖਿਆਲ ਪਹਿਲੀ ਵਾਰੀ ਕੈਂਪ ਲਵਾਇਆ?
ਇਹ ਇੱਥੇ ਪਹਿਲੀ ਵਾਰੀ ਲਵਾਇਆ ਸੀ।
ਹਾਂਜੀ ਸਰ, ਕੀ ਨਾਂ ਤੁਹਾਡਾ?
ਵਿਨੋਦ ਨਈਅਰ।
ਅਹ ਸਰ, ਅੱਜ ਕੈਂਪ ਲਗਾਇਆ ਨਈਅਰ ਪਰਿਵਾਰ ਵੱਲੋਂ ਔਰ ਮਹਿਤਾ ਪਰਿਵਾਰ ਵੱਲੋਂ, ਕਿਸ ਤਰ੍ਹਾਂ ਦੇਖਦੇ ਨੇ?
ਇਹ ਬਜ਼ੁਰਗਾਂ ਦੀ ਯਾਦ ਦੇ ਵਿੱਚ ਹੀ ਲਾਇਆ ਗਿਆ।
ਜੀ, ਬਜ਼ੁਰਗਾਂ ਦੀ ਯਾਦ ਵਿੱਚ। ਤੇ ਕਿੱਦਾਂ ਦਾ ਰਿਸਪੌਂਸ ਮਿਲਿਆ ਜੀ?
ਬਹੁਤ ਵਧੀਆ ਰਿਸਪੌਂਸ ਮਿਲਿਆ, ਉਮੀਦ ਤੋਂ ਜ਼ਿਆਦਾ ਇਕੱਠੇ ਹੋਏ ਆ।
ਜੀ ਜੀ, ਕਿਹੜੇ ਕਿਹੜੇ ਡਾਕਟਰ ਇੱਥੇ ਆਏ ਜੀ?
ਡਾਕਟਰ ਨਲਿਨੀ ਸਕਸੈਨਾ ਇੱਥੇ ਆਏ ਨੇ।
ਜੀ, ਅੱਖਾਂ ਦੇ ਸਪੈਸ਼ਲਿਸਟ।
ਅੱਖਾਂ ਦੇ ਬਹੁਤ ਰੈਟਨਾ ਦੇ ਸਪੈਸ਼ਲਿਸਟ ਨੇ।
ਜੀ, ਮੈਡੀਸਨ ਫ੍ਰੀ ਦੇ ਰਹੇ ਹੋ?
ਮੈਡੀਸਨ ਫ੍ਰੀ ਦੇ ਰਹੇ ਆ।
ਜੀ।
ਤੇ ਕੈਂਪ ਵੀ ਫ੍ਰੀ ਲਾਇਆ ਸੀ, ਐਨਕਾਂ ਐਨਕਾਂ ਵੀ ਫ੍ਰੀ ਲਾਵਾਂਗੇ, ਆਪਰੇਸ਼ਨ ਵੀ ਫ੍ਰੀ ਕਰਾਵਾਂਗੇ।
ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਗੱਲਬਾਤ ਹੋਰ ਕਰ ਲੈਣੇ। ਸਰ, ਕੀ ਨਾਮ ਜੀ ਤੁਹਾਡਾ?
ਵਿਜੇ ਕੁਮਾਰ।
ਵਿਜੇ ਕੁਮਾਰ ਜੀ, ਅੱਜ ਇੱਕ ਨਈਅਰ ਪਰਿਵਾਰ ਔਰ ਮਹਿਤਾ ਪਰਿਵਾਰ ਵੱਲੋਂ ਅੱਖਾਂ ਦਾ ਕੈਂਪ ਲਗਾਇਆ ਗਿਆ।
ਅਸੀਂ ਆਪਣੇ ਬਜ਼ੁਰਗਾਂ ਦੀ ਯਾਦ ਦੇ ਵਿੱਚ ਇਹ ਆਪਰੇਸ਼ਨ ਮਤਲਬ ਕੈਂਪ ਲਗਾਇਆ ਹੈਗਾ ਤੇ ਇਹਦੇ ਵਿੱਚ ਅਸੀਂ ਸਾਰੀਆਂ ਦਵਾਈਆਂ ਔਰ ਜਿਹੜੇ ਆਪਰੇਸ਼ਨਸ ਹੈਗੇ ਆ ਮੁਫਤ ਕਰਨੇ ਆ ਔਰ ਜੋ ਵੀ ਮਤਲਬ ਹੈ ਨਾ ਕਿਸੇ ਨੂੰ ਲੱਗਦੀ ਆ, ਉਹ ਵੀ ਅਸੀਂ ਮੁਫਤ ਹੀ ਕਰਾਂਗੇ। ਔਰ ਸਾਰਿਆਂ ਸਾਨੂੰ ਇਹਦਾ ਬਹੁਤ ਅੱਛਾ ਰਿਸਪਾਂਸ ਮਿਲਿਆ ਹੈਗਾ। ਕਰੀਬ ਕਰੀਬ ਤਿੰਨ ਚਾਰ ਸੌ ਪੇਸ਼ੈਂਟ ਆਇਆ ਹੈਗਾ, ਜਿਹਦਾ ਅਸੀਂ ਸਾਰਿਆਂ ਨੂੰ ਇੱਥੋਂ ਲਿਜਾ ਕੇ ਲਾਂਬੜੇ ਅਸੀਂ ਉਹਨਾਂ ਦਾ ਆਪਰੇਸ਼ਨ ਕਰਵਾਵਾਂਗੇ ਔਰ ਉਹਨਾਂ ਨੂੰ ਅੱਛੀ ਤਰ੍ਹਾਂ ਟ੍ਰੀਟਮੈਂਟ ਕਰਾਂਗੇ।
ਬਹੁਤ ਬਹੁਤ ਸ਼ੁਕਰੀਆ ਜੀ। ਤੋਂ ਤਸਵੀਰਾਂ ਤੁਹਾਨੂੰ ਮਹਿਤਾ ਕੋਲਡ ਸਟੋਰ ਤੋਂ ਦਿਖਾ ਰਹੇ ਹਾਂ, ਜਿੱਥੇ ਇੱਕ ਪਬਲਿਕ ਬਹੁਤ ਸਾਰੀ ਆਈ ਹੋਈ ਆ ਅੱਖਾਂ ਦੇ ਨਾਲ ਸੰਬੰਧਿਤ, ਜਿਹੜਾ ਮਹਿਤਾ ਕੋਲਡ ਸਟੋਰ ਦੇ ਵਿੱਚ ਇਹ ਕੈਂਪ ਲਗਾਇਆ ਜਾ ਰਿਹਾ ਵਾ। ਕੁਝ ਮੈਂ ਗੱਲਬਾਤ ਇੱਥੇ ਮਰੀਜ਼ਾਂ ਦੇ ਨਾਲ ਵੀ ਕਰਨ ਦੀ ਕੋਸ਼ਿਸ਼ ਕਰਾਂਗਾ। ਅ, ਸਤਿ ਸ੍ਰੀ ਅਕਾਲ ਜੀ।
ਸਤਿ ਸ਼੍ਰੀ ਅਕਾਲ ਜੀ।
ਕੀ ਨਾਂ ਜੀ ਤੁਹਾਡਾ?
ਗੁਰਬਖਸ਼ ਸਿੰਘ।
ਕਿਹੜੀ ਜਗ੍ਹਾ ਤੋਂ ਆਏ ਜੀ?
ਨਕੋਦਰ ਤੋਂ ਜੀ।
ਨਕੋਦਰ ਤੋਂ।
ਕੈਂਪ ਲਾਇਆ ਗਿਆ ਕੀ ਅੱਖਾਂ ਦਿਖਾਉਣ, ਚੈੱਕ ਕਰਾਉਣਾ ਹੈ?
ਹਾਂਜੀ। ਅੱਖਾਂ ਚੈੱਕ ਕਰਾਉਣਾ ਜੀ।
ਜੀ, ਕੋਈ ਪ੍ਰੋਬਲਮ ਆ ਰਹੀ?
ਹਾਂਜੀ।
ਜੀ।
ਚਿੱਟਾ ਮੋਤੀਆ ਉਤਰਿਆ।
ਚਿੱਟਾ ਮੋਤੀਆ।
ਹਾਂਜੀ ਹਾਂਜੀ।
ਤੇ ਇੱਥੇ ਤੁਹਾਨੂੰ ਅਹ, ਦੱਸਿਆ ਗਿਆ ਫ੍ਰੀ ਹੋਏਗਾ?
ਹਾਂਜੀ, ਬਿਲਕੁਲ ਫ੍ਰੀ ਹੈ ਜੀ, ਦਵਾਈਆਂ ਫ੍ਰੀ ਆ।
ਕੀ ਨਾਂ ਜੀ ਤੁਹਾਡਾ ਜੀ?
ਮਨਜੀਤ ਸਿੰਘ ਜੀ।
ਮਨਜੀਤ ਸਿੰਘ ਜੀ, ਕਿਹੜੀ ਜਗ੍ਹਾ ਤੋਂ ਜੀ?
ਰਾਮੂਵਾਲ ਤੋਂ ਜੀ।
ਰਾਮੂਵਾਲ ਤੋਂ।
ਹਾਂਜੀ ਹਾਂਜੀ।
ਅੱਜ ਮਹਿਤਾ ਕੋਲਡ ਸਟੋਰ 'ਚ ਆਏ ਹੋ, ਕੈਂਪ ਲੱਗਾ ਅੱਖਾਂ ਦਾ।
ਹਾਂਜੀ ਹਾਂਜੀ।
ਕਿਸ ਤਰ੍ਹਾਂ ਆਏ ਸੀ ਅੱਜ?
ਤੇ ਕੱਲ੍ਹ ਹੀ ਪਤਾ ਲੱਗਾ ਸੀਗਾ ਜੀ।
ਜੀ।
ਤੇ ਜਾਣੀ ਕਿ ਪ੍ਰੋਬਲਮ ਆਉਂਦੀ ਸੀ ਰਾਤ ਰਾਤ ਨੂੰ ਵੀ ਦਿਨ ਨੂੰ, ਇਸ ਕਰਕੇ ਵੀ ਚੈੱਕ ਕਰਾ ਕੇ ਦੇਖ ਲੈਂਦੇ।
ਜੀ। ਜੀ। ਜੀ।
ਹਾਂਜੀ, ਬਹੁਤ ਮੇਰਾ ਇਹਨਾਂ ਦਾ ਧੰਨਵਾਦ।
ਤੇ ਕਿਸ ਤਰ੍ਹਾਂ ਹੁਣ ਲਾ- ਯਾਨੀ ਕੈਂਪਾਂ ਦੇ ਵਿੱਚ ਵਾਰੀ ਆ ਰਹੀ ਤੁਹਾਡੀ, ਨੰਬਰ ਲੱਗ ਗਿਆ?
ਬਸ ਆਈ ਆਈ ਗਏ।
ਅ, ਸ਼ੁਕਰੀਆ ਜੀ। ਥੋੜੀ ਜਿਹੀ ਗੱਲਬਾਤ ਮੈਂ ਹੋਰ ਕੁਝ ਕਰਨ ਦੀ ਕੋਸ਼ਿਸ਼ ਕਰਾਂਗਾ, ਪਿੱਛੇ ਹੀ ਲੈ ਜਾਂਦਾ ਤੁਹਾਨੂੰ। ਮਾਤਾ ਜੀ, ਕੀ ਨਾਂ ਜੀ ਤੁਹਾਡਾ?
ਮੇਰਾ ਨਾਮ ਮਾਇਆ ਬਾਈ ਹੈ ਜੀ।
ਕਿਹੜੀ ਜਗ੍ਹਾ ਤੋਂ ਆਏ ਜੀ?
ਅਸੀਂ ਆਏ ਹਾਂ ਮਹਿਤਪੁਰ ਤੋਂ, ਮੰਡ ਦਰਿਆ ਦੇ ਇਲਾਕੇ ਤੋਂ।
ਵਾਹ ਜੀ ਵਾਹ, ਮੰਡ ਦਰਿਆ ਦੇ ਲਾਗਿਓਂ ਆਏ।
ਹਾਂਜੀ, ਅਸੀਂ ਵੀ ਸੁਣਿਆ ਸੀ ਓਕਾ ਵੀ ਕੈਂਪ ਲੱਗਾ ਨਕੋਦਰ ਦੇ ਵਿੱਚ।
ਅੱਛਾ।
ਅੱਖਾਂ ਦਾ ਫ੍ਰੀ ਇਲਾਜ ਹੁੰਦਾ ਪਿਆ। ਮੈਂ ਵੀ ਆਂਢ ਗੁਆਂਢ ਨੂੰ ਚਾਰਾਂ ਨੂੰ ਹੋਰ ਨਾਲ ਵੀ ਕਿਹਾ ਸੀ ਤਾਂ ਵੀ ਚਲੋ ਆਪਾਂ ਅੱਖਾਂ ਸਹੀ ਕਰਾ ਕੇ ਆਏ ਆ।
ਜੀ। ਮਾਤਾ ਜੀ, ਇੱਦਾਂ ਦੇ ਕੈਂਪ ਜਿਹੜੇ ਫ੍ਰੀ ਕੈਂਪ ਲੱਗਣੇ ਚਾਹੀਦੇ ਆ ਨਾ?
ਹਾਂ, ਫ੍ਰੀ ਲੱਗਣੇ ਚਾਹੀਦੇ, ਲੱਗਣੇ ਚਾਹੀਦੇ, ਹਾਂ, ਗਰੀਬਾਂ ਵਾਸਤੇ।
ਜਿਹੜੇ ਪੈਸੇ ਜਿਹੜੇ ਨਹੀਂ ਖਰਚ ਸਕਦੇ, ਉਹਨਾਂ ਦੇ ਆਪਰੇਸ਼ਨ ਵੀ ਫ੍ਰੀ।
ਨਹੀਂ ਖਰਚ ਸਕਦੇ ਗਰੀਬ ਬੰਦੇ।
ਅੱਖਾਂ ਦਾ ਫ੍ਰੀ ਆਪਰੇਸ਼ਨ ਕੈਂਪ, ਆਪਰੇਸ਼ਨ ਵੀ ਹੋਣਗੇ ਇਸ ਕੈਂਪ ਦੇ ਵਿੱਚ। ਮਹਿਤਾ ਕੋਲਡ ਸਟੋਰ ਦੇ ਵਿੱਚ ਪਹੁੰਚੇ ਆ। ਡਾਕਟਰ ਸਾਹਿਬ ਸਾਡੇ ਨਾਲ ਮੌਜੂਦ ਨੇ, ਜਿਹੜੇ ਕਿ ਦੇਖ ਰੇਖ ਦੇ ਵਿੱਚ ਇਹਨਾਂ ਦੇ ਜਿਹੜਾ ਇਹ ਕੈਂਪ ਚੱਲ ਰਿਹਾ ਵਾ। ਹਿੰਦੀ 'ਚ ਗੱਲ ਕਰਨਗੇ, ਮੈਂ ਵੀ ਹਿੰਦੀ 'ਚ ਗੱਲ ਕਰਨ ਦੀ ਕੋਸ਼ਿਸ਼ ਕਰਾਂਗਾ। मैडम, सबसे पहले स्वागत है आपका Ekta Lehar में। सामने देखिए please.
Thank you.
Ji.
Thank you.
नाम बताइए अपना पहले।
अ, मेरा नाम डॉक्टर नलिनी है और मैं दृष्टि आई केयर से आई हूँ। लामबड़ा में हमारा सेंटर है, तो हम यहाँ पर रेगुलर सर्जरीज़ करते हैं, रेगुलर कैंप लगाते हैं और सारी सर्जरीज़ दृष्टि आई केयर में ही होती हैं।
मैडम, आज जो कैंप लगाया गया है जहाँ पे जो मेहता कोल्ड स्टोर में कितने पेशेंट तकरीबन आ चुके हैं?
अभी तक मैंने एक सौ पचास पेशेंट चेक किए हैं। अभी भी पेशेंट्स हैं पेंडिंग, तो दो सौ पचास के राउंड स्लिप बन चुकी है, तो उन्हें अभी चेक करना है। ठीक है, सर्जरीज भी निकल रही हैं।
मैडम, कैंप में क्या क्या फ्री प्रोवाइड किया जा रहा है, क्या क्या दिया है?
देखिए, एक तो जिनको ज़रूरत है उनकी कैटरेक्ट सर्जरी, चिट्टे मोती की सर्जरी फ्री में की जा रही है। उसके बाद उनको जो दवाइयाँ हैं वो भी फ्री में दी जाएंगी।
जी।
बाकी सारे मरीज़ों को फ्री में दवाइयाँ दी जा रही हैं और फ्री का चेकअप है उनका आई का।
मैडम, आंखों के बारे में क्या जानकारी लोगों को, जो हमारे दर्शक देख रहे हैं, उनको क्या जानकारी ज़्यादा से ज़्यादा देनी चाहिए, क्योंकि जिनकी किनकी किस वजह से आंखें जो है कमज़ोर होती हैं?
ज़्यादा मोबाइल, ज़्यादा टीवी देखने से सबकी आंखें कमज़ोर होती हैं। प्लस किसी को शुगर है, उसके कारण आंखों पे ज़्यादा इफ़ेक्ट होता है। तो अगर आपको शुगर है तो अपनी आंखें हर साल एक बार ज़रूर चेक करानी है। मेरे पास कई ऐसे मरीज़ आते हैं जिनका ट्रीटमेंट अब पॉसिबल ही नहीं है और वो इस स्टेज तक पहुंच जाते हैं क्योंकि अपनी आंखें वो चेक ही नहीं करा पाते हैं।
मैडम, जो आजकल के बच्चे हैं वो तो मोबाइल के बगैर खाना भी नहीं खाते।
तो ये तो पेरेंट्स की गलती है ना, तो मोबाइल नहीं देना है बच्चों को।
हम्म।
आइडली एक छोटे बच्चे का स्क्रीन टाइम आधे घंटे से ज़्यादा नहीं होना चाहिए।
आधे घंटे से ज़्यादा नहीं होना चाहिए।
और कुछ बताना चाहेंगे आप?
अपनी डाइट अच्छी रखें, बाहर का जो भी खाना है वो जितना आप अवॉइड कर सकते हैं वो करें, क्योंकि जो बाहर का खाना है वो आपको नुकसान ही करता है, हेल्थ के लिए भी ठीक नहीं है।
जी।
और मैंने देखा आजकल यंग एज में ही, चालीस की एज में, पैंतालीस की एज में लोगों को चिट्टा मोतिया आना शुरू हो गया है।
जी।
तो अपना जो लाइफस्टाइल है वो थोड़ा चेंज करना चाहिए।
जो पहले पुराने लोग होते थे उनको तो सत्तर सत्तर पैंठ पैंठ साल, सत्तर सत्तर साल, अस्सी अस्सी साल तक ऐसी कोई जी।
वो खुराक की बात है, उनकी जो डाइट थी वो बहुत अच्छी थी, वो हमेशा घर का बना हुआ खाना खाते थे, अपना ही बना खाना खाते थे।
जी। अच्छा मैडम, अगर बात करें, हम बच्चों की बात करें तो बच्चों को जो गूगल ऐनक है वो ज़्यादातर क्यों लग रही है?
वो इसीलिए लग रही है क्योंकि वो पूरा दिन मोबाइल पर बैठे रहते हैं या टीवी पर बैठे रहते हैं, तो उस कारण क्या होता है कि बच्चों की आंखों पे बहुत ज़्यादा स्ट्रेन होता है।
जी।
जब स्ट्रेन होता है आइज़ को दिखाई नहीं देता है, फिर वो नंबर इंड्यूस हो जाता है, नंबर आ जाता है, फिर वो चश्मा लगाना पड़ता है।
एक आखिरी सवाल है जी मेरा, नॉर्मल इंसान को आंखें कब कब चेक, कितनी कितनी देर बाद में चेक करानी चाहिए?
देखिए, एक नॉर्मल इंसान को चालीस के बाद तो साल में एक बार अपनी आइज़ को चेक कराना है। अदरवाइज़ कोई भी आपको दिक्कत हो, कभी आपको देखने में प्रॉब्लम आ रही है या आपको हेडेक ज़्यादा हो रहा है, आंखों से पानी जा रहा है या हर समय आंखें भारी लग रही हैं, तो आपको ज़रूर दिखाना है। और एक छोटे बच्चे का चेकअप चार साल के बाद हर साल एक बार होना चाहिए।
चार साल के बाद होना चाहिए।
जी।
हमारे चैनल के थ्रू क्या मैसेज देना चाहेंगे आप?
मैं यही मैसेज देना चाहती हूँ कि आजकल आइज़ की प्रॉब्लम दिन ब दिन बढ़ती जा रही है। कोविड के बाद वैसे ही सबका स्क्रीन टाइम बहुत बढ़ गया है, तो आप अपना जो चेकअप है वो रेगुलर कराते रहें। जब भी प्रॉब्लम आएगी आपके डॉक्टर आपको कुछ सजेस्ट करेंगे, वो ट्रीटमेंट ज़रूर कराएं, उसके लिए डिले ना करें। जब डिले करते हैं तो चीज़ें हमारे हाथ से आगे बढ़ जाती हैं।
एक बार डॉक्टर साहब अपना नाम और एड्रेस बता दीजिए।
मैं डॉक्टर नलिनी सक्सेना हूँ। हमारा सेंटर लामड़ा में है, दृष्टि eye care and retina centre के नाम से।
ਬਹੁਤ ਬਹੁਤ ਸ਼ੁਕਰੀਆ ਜੀ। ਤੋ ਇਹ ਸੀ ਸਾਡੇ ਨਾਲ ਅੱਖਾਂ ਦੇ ਜਿਹੜੇ ਡਾਕਟਰ। ਅੱਜ ਜਿਹੜਾ ਅੱਖਾਂ ਦਾ free camp, medical free camp ਲੱਗਾ ਮਹਿਤਾ ਪਰਿਵਾਰ ਔਰ ਨਈਅਰ ਪਰਿਵਾਰ ਵੱਲੋਂ।